ਜੇਕਰ ਤੁਹਾਡੇ ਘਰ ਦੇ ਵਿੱਚ ਵੀ ਨੇ ਛੋਟੇ ਨਿਆਣੇ ਤਾਂ ਆਹ ਖਬਰ ਜ਼ਰਾ ਧਿਆਨ ਨਾਲ ਦੇਖ ਕੇ ਦੱਬ ਕੇ ਸ਼ੇਅਰ ਕਰ ਦਿਓ, ਤਾਂ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਵੀ ਨਿਆਣੇ ਨੇ ਉਹ ਵੀ ਆਪਣੇ ਬੱਚਿਆਂ ਦੇ ਉੱਤੇ ਬਾਜ਼ ਵਰਗੀ ਅੱਖ ਰੱਖ ਸਕਣ, ਕਿਉਂਕਿ ਬਾਅਦ ਦੇ ਵਿੱਚ ਪਛਤਾਵੇ ਤੋਂ ਇਲਾਵਾ ਕੁਝ ਵੀ ਪੱਲੇ ਨਹੀਂ ਪੈਂਦਾ। ਜੇਕਰ ਤੁਹਾਡੇ ਵੀ ਬੱਚੇ ਤੁਹਾਡੇ ਕਹਿਣੇ ਤੋਂ ਨੇ ਬਾਹਰ ਤੇ ਕਰਦੇ ਨੇ ਮਨਮਰਜ਼ੀ, ਤਾਂ ਅੱਜ ਹੀ ਆਪਣੇ ਬੱਚਿਆਂ ਤੇ ਥੋੜੀ ਵਰਤੋ ਸਖਤੀ। ਜੀ ਹਾਂ, ਬਠਿੰਡਾ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਮਾਪਿਆਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਹੋਣੀ ਆ। ਜੀ ਹਾਂ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕੁਝ ਟੀਮਾਂ ਦੇ ਵੱਲੋਂ ਕਿਸ਼ਤੀਆਂ ਲੈ ਕੇ ਨਹਿਰ ਦੇ ਵਿੱਚ ਕਿਸੇ ਚੀਜ਼ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਦੇ ਵਿੱਚ ਸਥਾਨਕ ਸਰਹੰਦ ਨਹਿਰ ਦੇ ਵਿੱਚ ਨਹਾਉਂਦੇ ਸਮੇਂ ਬੱਚਿਆਂ ਦੇ ਨਾਲ ਅਣਹੋਣੀ ਵਾਪਰ ਗਈ। ਨਹਾਉਂਦੇ ਸਮੇਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ 4 ਬੱਚੇ ਰੁੜ ਗਏ, ਜਿਨ੍ਹਾਂ ਵਿੱਚੋਂ 3 ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ, ਜਦਕਿ ਇੱਕ ਬੱਚਾ ਪਾਣੀ ਦੇ ਵਿੱਚ ਡੁੱਬ ਗਿਆ। ਬੱਚੇ ਦਾ ਹਾਲੇ ਤੱਕ ਕੋਈ ਵੀ ਪਤਾ ਨਹੀਂ ਲੱਗ ਸਕਿਆ। NDRF ਦੀਆਂ ਟੀਮਾਂ ਵੱਲੋਂ ਬੱਚੇ ਦੀ ਭਾਲ ਲਗਾਤਾਰ ਜਾਰੀ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ।
ASI Jagjit Singh, ਮੈਂ PCR 25 ਤੇ ਤਾਇਨਾਤ ਹਾਂ।
ਹਾਂ ਜੀ, ਦੱਸੋ ਕੀ ਹੋਇਆ ਜੀ ਇੱਥੇ ਨਹਿਰ ਤੇ?
ਇਹ 11:20 ਮਿੰਟ ਤੇ ਨਾ ਕੋਈ ਬੱਚੇ ਨਹਾ ਰਹੇ ਸੀਗੇ 10-12 ਸਾਲ ਦੇ, ਉਹ ਇੱਕ ਬੱਚਾ ਇੱਥੋਂ ਡੁੱਬ ਗਿਆ। ਉਹ ਰਾਹਗੀਰ ਨੇ ਜਦੋਂ ਦੇਖਿਆ, ਰਾਹਗੀਰ ਨੇ 112 ਤੇ ਕਾਲ ਕਰਤੀ, ਅਸੀਂ ਮੌਕੇ ਤੇ ਆ ਗਏ। ਉਹ ਟੀਮਾਂ ਹੁਣ ਆ ਰਹੀਆਂ ਇੱਥੇ, ਟੀਮਾਂ ਲੱਭੀ ਜਾਂਦੀਆਂ, ਹੁਣ ਲੱਭ ਰਾਂਗੇ, ਲੇਕਿਨ ਬੱਚੇ ਦਾ ਹਜੇ ਨਹੀਂ ਪਤਾ ਲੱਗਿਆ ਵੀ ਬੱਚਾ ਕੌਣ ਸੀਗਾ। ਠੀਕ ਹੈ, ਇਹਦਾ ਮਾਂ ਪਿਓ ਨਹੀਂ ਹਜੇ ਤੱਕ ਕੋਈ ਆਇਆ।
ਇਹ ਤੇ ਹੋਰ ਇਹ ਜਿਹੜਾ ਤੁਸੀਂ ਰਾਹਗੀਰ ਦੀ ਗੱਲ ਕਰ, ਉਹਨੇ ਕੀ ਦੇਖਿਆ ਸੀ ਜੀ?
ਉਹਨੇ ਬੱਚੇ ਨੂੰ ਦੇਖਿਆ ਡੁੱਬਦੇ ਨੂੰ, ਠੀਕ ਹੈ, ਉਹ ਜੋ ਛੋਟੇ ਬੱਚੇ ਸੀ ਨਾਲ ਉਹ ਤਾਂ ਭੱਜ ਗਏ ਡਰਦੇ, ਪਰ ਉਹ ਬੱਚੇ ਨੂੰ ਦੇਖਿਆ ਉਹਨੇ ਡੁੱਬਦੇ ਨੂੰ ਇੱਕ ਵਾਰ, ਲੇਕਿਨ ਉਦੋਂ ਉਹਨੇ ਕਾਲ ਕਰਤੀ, ਅਸੀਂ ਮੌਕੇ ਤੇ ਪਹੁੰਚ ਗਏ।
ਜੀ। ਹੂੰ
ਜਦੋਂ ਅਸੀਂ ਆਏ ਉਦੋਂ ਬੱਚਾ ਸਾਨੂੰ ਦਿਸਿਆ ਨਹੀਂ, ਫਿਰ ਅਸੀਂ ਦੂਜੀਆਂ ਟੀਮਾਂ ਬੁਲਾ ਲਈਆਂ ਤੇ ਮੈਨੂੰ ਲੱਭ ਰਹੇ ਆ ਉਹਨੂੰ।
ਜੀ। ਹੂੰ।
ਕਿੰਨੀਆਂ ਟੀਮਾਂ ਆਈਆਂ ਸੀ?
ਟੀਮਾਂ ਜੀ NDRF ਹੈ, ਟੀਮ ਆਈ ਹੈ, ਬਾਕੀ ਸਹਾਰਾ ਵਾਲੇ ਆਏ ਹੈ, ਬਾਕੀ ਹੋਰ ਟੀਮਾਂ ਗੋਤਾਖੋਰ ਵੀ ਹੈਗੇ ਆ।
ਤੇ ਸਹਾਰਾ ਜੀ। ਅੱਛਾ, ਇਹ ਬੱਚੇ ਦਾ ਕੋਈ ਉਹ ਸਮਾਨ ਵੀ ਮਿਲਿਆ ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਸੀ?
ਉਹ ਹਾਂ, ਇੱਕ ਟੀ-ਸ਼ਰਟ ਅਤੇ ਚੱਪਲਾਂ, 10-12 ਸਾਲ ਦਾ ਬੱਚਾ ਤਕਰੀਬਨ ਲੱਗਦਾ।
ਤੇ ਪੁਲਿਸ ਪੂਰੀ ਤੈਨਾਤ ਹੈ ਇੱਥੇ ਜੀ?
ਹਾਂਜੀ ਹਾਂਜੀ, ਪੂਰੇ ਤੈਨਾਤ।
ਮੌਕੇ ਦੇ ਉੱਤੇ NGO worker ਪਹੁੰਚੇ ਤਾਂ ਉਹਨਾਂ ਨੇ ਵੀ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਹਾਲੇ ਤੱਕ ਬੱਚੇ ਦੀ ਪਹਿਚਾਣ ਨਹੀਂ ਹੋ ਸਕੀ ਕਿ ਆਖਰ ਉਹਨਾਂ ਦੇ ਮਾਪੇ ਕੌਣ ਨੇ।
ਸਾਨੂੰ 11:30 ਵਜੇ 9814074074 'ਤੇ ਫੋਨ ਆਇਆ ਸੀ ਕਿ ਬਠਿੰਡਾ ਸਰਹੰਦ ਨਹਿਰ ਉੜੀਆ ਕਲੋਨੀ ਕੋਲੇ ਚਾਰ ਬੱਚੇ ਡੁੱਬ ਗਏ। ਜਦ ਮੌਕੇ 'ਤੇ ਆ ਕੇ ਦੇਖਿਆ, ਤਿੰਨ ਨੂੰ ਤਾਂ ਬਾਹਰ ਕੱਢ ਲਿਆ ਗਿਆ, ਇੱਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਬਾਕੀ ਜਿਹੜਾ ਤੇਜ਼ ਵਹਾਅ ਦੇ ਵਿੱਚ ਰੁੜਿਆ ਗਿਆ ਉਹਦੀ ਭਾਲ ਜਾਰੀ ਹੈ, ਹਜੇ ਤੱਕ ਕੋਈ ਨਹੀਂ ਮਿਲਿਆ। ਜਿਹੜੇ ਤਿੰਨ ਸੀਗੇ, ਜਦੋਂ ਉਹ ਪਾਣੀ ਦੇ ਵਿੱਚ ਡੁੱਬਿਆ ਮੁੰਡਾ ਬੱਚਾ ਅਤੇ ਉਹ ਡਰਦੇ ਮਾਰੇ ਉੱਥੋਂ ਚਲੇ ਗਏ। ਇਹ ਵੀ ਨਹੀਂ ਪਤਾ ਲੱਗ ਸਕਿਆ ਇਹ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ। ਸਰ ਅਜੇ
ਹੋਰ ਟੀਮਾਂ ਕਿਹੜੀ ਕਿਹੜੀ ਲੱਗੀਆਂ ਭਾਲਣ ਵਾਸਤੇ?
NDRF ਵਗੈਰਾ ਸਹਾਰਾ ਟੀਮ ਲੱਭਣ ਲਈ ਲੱਗੀ ਹੋਈ ਆ, ਬਾਕੀ ਹਜੇ ਤੱਕ ਕੋਈ ਬੱਚੇ ਦਾ ਸੁਰਾਗ ਨਹੀਂ ਮਿਲਿਆ। ਸਰ
ਤੇ ਬੱਚੇ ਦਾ ਪਹਿਚਾਣ, ਬੱਚੇ ਮਾਂ-ਬਾਪ ਦੇ ਬਾਰੇ?
ਸਰ ਹਜੇ ਤੱਕ ਕੋਈ ਨਹੀਂ ਸਰ ਆਇਡੈਂਟੀਫਿਕੇਸ਼ਨ ਹੋਈ ਜੀ, ਇਹ ਵੀ ਨਹੀਂ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ।
ਹੁਣ ਕੁਛ ਤੇ ਤੁਹਾਨੂੰ ਫੋਨ ਰਾਹਗੀਰ ਨੇ ਕੀਤਾ?
ਰਾਹੀਗੀਰ ਨੇ ਕੀਤਾ ਸਰ 11:30 ਵਜੇ।
ਅੱਛਾ, ਤੇ ਜਿਹੜੇ ਤਿੰਨ ਬੱਚੇ ਉਹਨਾਂ ਬਾਰੇ ਵੀ ਨਹੀਂ ਪਛਾਣ ਹੋ ਪਾਈ?
ਉਹਨਾਂ ਬਾਰੇ ਤਾਂ ਉਹ ਡਰਦੇ ਮਾਰੇ ਸਰ ਚਲੇ ਗਏ ਸਰ। ਜੇ ਉਹ ਹੁੰਦੇ ਮੌਕੇ 'ਤੇ, ਫਿਰ ਉਹਦੀ ਜਿਹੜਾ ਵਿੱਚ ਬੱਚਾ ਡੁੱਬਿਆ ਉਹਦੀ ਫਿਰ ਸ਼ਨਾਖਤ ਹੋ ਜਾਂਦੀ ਸਰ ਮੌਕੇ 'ਤੇ ਜੀ।
ਉਹ ਵੀ ਨਹੀਂ ਪਤਾ ਲੱਗਿਆ?
ਉਹ ਵੀ ਨਹੀਂ ਪਤਾ ਲੱਗਿਆ ਸਰ।
ਬੱਚੇ ਦੇ ਮਾਂ-ਬਾਪ ਬਾਰੇ ਵੀ ਨਹੀਂ ਪਤਾ ਲੱਗਿਆ?
ਨਹੀਂ ਸਰ, ਉਹ ਵੀ ਨਹੀਂ ਪਤਾ ਲੱਗਿਆ। ਜਿਹੜੇ ਤਿੰਨ ਬੱਚੇ ਸੀ ਮੌਕੇ ਤੋਂ ਘਬਰਾ ਕੇ ਚਲੇ ਗਏ, ਉਹ ਵੀ ਨਹੀਂ ਪਤਾ ਲੱਗਿਆ ਉਹ ਵੀ ਕਿੱਥੋਂ ਦੇ ਸੀਗੇ।
ਅੱਛਾ, ਇਹ ਬੱਚਾ ਡੁੱਬਿਆ ਜ਼ਰੂਰ ਹੈ?
ਡੁੱਬਿਆ ਜ਼ਰੂਰ ਹੈ ਸਰ, ਹਾਂਜੀ।
ਟੀਮਾਂ ਲੱਗੀਆਂ ਹੋਈਆਂ?
ਟੀਮਾਂ ਲੱਗੀਆਂ ਹੋਈਆਂ, ਆਪਾਂ ਸਰਚ ਆਪਰੇਸ਼ਨ ਜਾਰੀ ਹੈ ਸਰ।
ਖੈਰ, ਨਹਿਰ ਦੇ ਵਿੱਚ ਨਹਾਉਣ ਨਾਲ ਹੁਣ ਤੱਕ ਕਈ ਬੱਚਿਆਂ ਦੀ ਜਾਨ ਜੋਖਮ ਦੇ ਵਿੱਚ ਪੈ ਚੁੱਕੀ ਹੈ। ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਕਿ ਬੱਚੇ ਅਜਿਹੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।